ਹਾਂਜੀ ਗਾਇਸ, ਤੁਹਾਨੂੰ ਅੱਜ ਦੱਸ ਦਈਏ ਕਿ ਆਪਾਂ ਜਿਹੜਾ ਆਪਣਾ ਸਮਾਨ ਇੱਥੋਂ ਦਾ ਤੇ ਆਪਾਂ ਉਹ ਸ਼ਿਫਟ ਕਰਕੇ ਤੇ ਆਪਾਂ ਰੱਖ ਲਿਆ ਹੈਗਾ ਨਵੇਂ ਮਤਲਬ ਘਰ ਦੇ ਵਿੱਚ, ਜਿੱਥੇ ਆਪਾਂ ਰੈਂਟ 'ਤੇ ਲਿਆ ਹੈਗਾ ਕੋਠੀ, ਉੱਥੇ ਚਲਾ ਗਿਆ ਸਮਾਨ। ਉੱਥੇ ਕੋਈ ਸਮਾਨ ਸਾਰਾ ਖਲੇਰਾ ਇੱਦਾਂ ਹੀ ਪਿਆ ਹੈਗਾ ਤੇ ਜਿਹੜਾ ਰੂਮ ਆ ਸਾਡਾ ਉਹ ਵੇਖੋ ਤੁਸੀਂ ਖਾਲੀ ਹੋ ਗਿਆ, ਗੁਰਬਾਜ ਖੇਡਣ ਡਿਆ। ਤੇ ਸੋ ਅੱਜ ਦਾ vlog ਜਿਹੜਾ ਸਾਡਾ ਹੈਗਾ ਉਹ ਮਿਸ ਹੋ ਗਿਆ ਕਿਉਂਕਿ ਸਵੇਰ ਦਾ ਟਾਈਮ ਹੀ ਨਹੀਂ ਲੱਗਾ ਤੇ ਬਹੁਤ ਘੱਟ ਇੱਦਾਂ ਹੀ ਭੱਜੇ ਫਿਰਦੇ ਆ। ਤੇ ਸੋ ਅੱਜ ਰੋਟੀ ਵੀ ਸਗੋਂ ਬਾਹਰੋਂ ਵੀ ਬਣੀ ਬਣਾਤੀ ਦਾਲ ਲੈ ਕੇ ਆਏ ਆ, ਰੋਟੀ ਵੀ ਲੈ ਕੇ ਆਏ ਆ। ਸੋ ਅੱਜ ਦਾ vlog ਜਿਹੜਾ ਸਾਡਾ ਸੌਰੀ ਮਿਸ ਹੋ ਗਿਆ ਤੇ ਹੁਣ ਜਿਹੜਾ vlog ਹੈਗਾ ਆਪਾਂ ਕੱਲ੍ਹ ਨੂੰ ਪਾਵਾਂਗੇ। ਤੇ ਸਾਡੇ ਆਪਣੇ ਹਜੇ ਪੱਖੇ ਪੁੱਖੇ ਵੀ ਲੱਥਣ ਵਾਲੇ ਪਏ ਆ, ਬਾਕੀ ਥੋੜ੍ਹਾ ਬਹੁਤਾ ਸਮਾਨ ਰਹਿ ਗਿਆ ਵਾ ਇੱਥੇ ਤੇ ਸਾਰਾ ਨਹੀਂ ਮਤਲਬ ਹੋਇਆ, ਕੰਪਲੀਟ ਨਹੀਂ ਹੋਇਆ, ਥੋੜ੍ਹਾ ਬਹੁਤਾ ਸਮਾਨ ਰਹਿ ਗਿਆ ਹੈਗਾ ਵਾ ਤੇ ਬਾਕੀ ਸਾਰਾ ਤਕਰੀਬਨ ਚੱਲ ਗਿਆ ਹੈਗਾ। ਤੇ ਭਾਂਡੇ ਭੁੰਡੇ ਮੈਂ ਕਿਹਾ ਚਲੋ ਅੱਜ ਦੀ ਰਾਤ ਇੱਥੇ ਰੁਕਣਾ ਵਾ ਤੇ ਇਸ ਕਰਕੇ ਭਾਂਡੇ ਭੁੰਡੇ ਇੱਥੇ ਰੱਖ ਲਏ ਸੀਗੇ, ਗੈਸ ਸਿਲੰਡਰ ਇੱਥੇ ਹੀ ਆ। ਤੇ ਇਹ ਵੀ ਕੱਲ੍ਹ ਨੂੰ ਆਪਾਂ ਸ਼ਿਫਟ ਉਸ ਨਵੇਂ ਘਰ ਦੇ ਵਿੱਚ ਜਾ ਕੇ ਹੁਣ ਰੋਟੀ ਬਣਾਵਾਂਗੇ ਆਪਾਂ। ਤੇ ਸੋ ਠੀਕ ਹੈ ਜੀ। ਤੇ ਸੋ ਗੁਰਬਾਜ ਸਾਹਿਬ ਕਹਿਣਾ ਚਾਹੋਗੇ ਕੁਛ? ਭੱਜ ਗਿਆ, ਭੱਜ ਗਿਆ, ਇਹ ਨਹੀਂ ਕਹਿਣਾ ਚਾਹੁੰਦਾ ਕੁਛ ਵੀ। ਥੱਕੇ ਪਏ ਆ ਸਵੇਰ ਦੇ, ਤਾਂ ਹੁਣ ਕਰੀਏ ਆਪਾਂ ਹੁਣ ਰੈਸਟ, ਹਨਾ ਜੀ, ਰੋਟੀ ਖਾ ਕੇ। ਠੀਕ ਹੈ ਜੀ।